ਸਤਿਕਾਰਯੋਗ ਸਰੋਤਿਓ, ਮੈਂ ਜਗਤਾਰ ਸ਼ੇਰਗਿੱਲ ਤੁਹਾਡੇ ਸਾਹਮਣੇ ਨਵੀਂ ਕਹਾਣੀ ਐ ਕਿਵੇਂ ਪੇਸ਼ ਕਰਨ ਜਾ ਰਿਹਾ। ਤੁਹਾਨੂੰ ਇਹ ਕਹਾਣੀ ਵੀ ਪਸੰਦ ਆਵੇਗੀ। ਸੋ ਕਹਾਣੀ ਸੁਣਨ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੱਥ ਵਿੱਚ ਬੈਠੇ ਸਾਰੇ ਬੰਦੇ ਰਾਮ ਨੂੰ ਦੇਖ ਕੇ ਚੁੱਪ ਕਰ ਜਾਂਦੇ। ਉਹ ਆਉਂਦਾ ਤੇ ਆਪਣੇ ਖੂੰਡੇ ਦੇ ਥੱਲੇ ਲੱਗੀ ਮੋਟੀ ਕਿੱਲ ਨੂੰ ਧਰਤੀ ਵਿੱਚ ਗੱਡਦਾ, ਦੋਵੇਂ ਹੱਥ ਖੂੰਡੇ ਦੇ ਮੁੱਢ ਤੇ ਰੱਖ ਕੇ ਉੱਪਰ ਆਪਣੀ ਠੋਡੀ ਰੱਖ ਲੈਂਦਾ। ਸੱਥ ਵਿੱਚ ਹਵਾ ਤੋਂ ਬਿਨਾਂ ਹੋਰ ਕਿਸੇ ਦੀ ਆਵਾਜ਼ ਨਾ ਆਉਂਦੀ। ਚੁੱਪ ਤੋੜਦਾ ਰਾਮ ਬੋਲਦਾ, ਐ ਕਿਵੇਂ ਤੁਸੀਂ ਚੁੱਪ ਕਰਕੇ ਬਹਿ ਗਏ? ਸਾਰਾ ਦਿਨ ਤਾਂ ਤੁਹਾਡੀ ਟਿੰਡਾਂ ਦੇ ਬੂੜੀਏ ਵਾਂਗੂ ਟਿਕ ਟਿਕ ਨਹੀਂ ਮੁੱਕਦੀ। ਬਸ ਬਾਈ, ਤੇਰੀ ਰਾਮ ਕਹਾਣੀ ਸੁਣਨੀ ਆ, ਫਿਰ ਕਿਹੜਾ ਤੂੰ ਬੋਲਣ ਦਾ ਮੌਕਾ ਦਿੰਨਾ? ਕੋਈ ਬੋਲਦਾ। ਐ ਕਿਵੇਂ ਨਹੀਂ ਬੋਲਣ ਦਿੰਦਾ? ਕੋਈ ਚੱਜ ਦੀ ਗੱਲ ਤਾਂ ਕਰੇ। ਤੁਸੀਂ ਤਾਂ ਐਵੇਂ ਬਾਂਸਾਂ ਦੀ ਤੂੜੀ ਬਣਾ ਕੇ ਰੱਖ ਦਿੰਦੇ ਹੋ ਜੱਗੋਂ ਤੇਰ੍ਹਵੀਂ। ਕਹਿ ਕੇ ਰਾਮ ਖੂੰਡੇ ਤੋਂ ਮੂੰਹ ਚੁੱਕਦਾ ਤੇ ਤੁਰਦਾ ਚੌਂਕੜੀ ਤੇ ਹੱਥ ਮਾਰ ਕੇ ਬਹਿ ਜਾਂਦਾ। ਤਾਇਆ, ਤੈਂ ਦੇਖਿਆ ਨਹੀਂ ਗੋਗੀ ਡਾਕਟਰ ਦੀ ਕੋਠੀ ਤੇ ਜਹਾਜ਼ ਵਾਲੀ ਟੈਂਕੀ ਪਤੰਦਰ ਮਿੰਟਾਂ 'ਚ ਧਰ ਗਏ। ਹੈਗੀ ਤਾਂ ਜੱਗੋ ਬਾਹਰੀ ਗੱਲ ਆ। ਇੱਕ ਬੋਲਿਆ, ਲੈ ਐ ਕਿਵੇਂ ਰੱਖੀ ਗਈ ਟੈਂਕੀ? ਮੈਨੂੰ ਗੋਗੀ ਕਹਿੰਦਾ ਬਈ ਤਾਇਆ ਕਰ ਕੋਈ ਹੀਲਾ, ਇਹ ਮੁੰਡੇ ਤਾਂ ਛੋਲੇ ਨੇ, ਕੰਮ ਦਾ ਵੱਲ ਨਹੀਂ ਹੈਗਾ। ਫੇਰ ਕੀ, ਮੈਂ ਹੋਡਲੇ ਵਾਲੇ ਮਿਸਤਰੀਆਂ ਦੀ ਦੱਸ ਪਾਈ ਤਾਂ ਜਾ ਕੇ ਉੱਥੋਂ ਤਾਰਾਂ ਵਾਲੀ ਮਸ਼ੀਨ ਲੈ ਕੇ ਆਏ, ਫੇਰ ਕਿਤੇ ਜਾ ਕੇ ਉਹਨਾਂ ਦੇ ਟੈਂਕੀ ਟਿਕੀ, ਨਹੀਂ ਤਾਂ ਪਤੰਦਰ ਹਨੇਰੇ 'ਚ ਹੀ ਤੁਰਿਆ ਫਿਰਦਾ ਤੂੰ। ਕਹਿੰਦੇ ਰਾਮ ਨੇ ਆਪਣੇ ਸਿਰ ਤੇ ਆਪ ਹੀ ਤਾਜ ਸਜਾ ਲਿਆ। ਰਾਮ ਸਿਉਂ ਦਾ ਨਾਂ ਹੀ ਰਾਮ ਸੀ, ਪਰ ਕੰਮ ਉਹਦੇ ਸਾਰੇ ਰਾਵਣ ਵਰਗੇ ਸਨ। ਤਿੰਨਾਂ ਭਰਾਵਾਂ ਤੇ ਦੋ ਭੈਣਾਂ ਵਿੱਚੋਂ ਉਹ ਤੀਜੇ ਨੰਬਰ ਤੇ ਆਉਂਦਾ ਸੀ। ਕੰਮ ਕਰਨ ਤੋਂ ਟਲਦਾ ਬਹੁਤ ਸੀ। ਕਹਿੰਦੇ ਇੱਕ ਵਾਰੀ ਕਣਕਾਂ ਦੀ ਵਾਢੀ ਵੇਲੇ ਉਸਨੇ ਆਪਣੇ ਪੱਟ ਤੇ ਚੂੰਗੜਾ ਬੰਨ੍ਹ ਲਿਆ ਸੀ। ਵਾਢੀ ਤੋਂ ਬਚਣ ਲਈ ਕਹਿੰਦਾ ਵੀ ਮੇਰੇ ਤਾਂ ਗਲ ਨਿਕਲ ਆਇਆ, ਮੈਥੋਂ ਨਹੀਂ ਬੈਠ ਹੁੰਦਾ। ਉਹਦੇ ਫੋੜੇ ਵਾਲਾ ਪਾਜ ਉਹਨਾਂ ਦੇ ਸੀਰੀ ਨਰਾਤੇ ਨੇ ਭੰਨਿਆ ਸੀ, ਜਦੋਂ ਉਹਦਾ ਫੋੜਾ ਪੱਟ ਤੋਂ ਤੁਰ ਕੇ ਗੋਡੇ ਕੋਲੇ ਆ ਗਿਆ ਸੀ। ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਰਾਮ ਸਿਉਂ ਨੂੰ ਚਾਰ ਅੱਖਰ ਵੀ ਪੜ੍ਹਾ ਦਿੱਤੇ ਸਨ। ਉਹਨਾਂ ਸਮਿਆਂ ਵਿੱਚ ਕਿਸੇ-ਕਿਸੇ ਪਿੰਡ ਪ੍ਰਾਇਮਰੀ ਸਕੂਲ ਖੁੱਲ੍ਹੇ ਸਨ। ਸੰਦਲੀ ਖੇੜੇ ਰੇਲਵੇ ਸਟੇਸ਼ਨ ਹੋਣ ਕਰਕੇ ਉੱਥੇ ਮਾਸਟਰ ਆਉਣ ਲੱਗ ਪਏ ਸਨ, ਜਿਸ ਕਰਕੇ ਰਾਮ ਸਿਉਂ ਪੰਜ ਜਮਾਤਾਂ ਪਾਸ ਕਰ ਗਿਆ ਸੀ। ਅੱਗੇ ਘਰਦਿਆਂ ਨੇ ਉਸ ਨੂੰ ਕਿਤੇ ਪੜ੍ਹਨ ਨਹੀਂ ਲਾਇਆ। ਸਾਧਨਾਂ ਦੀ ਕਮੀ ਤੇ ਦੂਜਾ ਦੂਰ ਸਕੂਲ ਹੋਣ ਕਰਕੇ ਮਾਪਿਆਂ ਦਾ ਹੀਆਂ ਨਹੀਂ ਪਿਆ ਸੀ। ਰਾਮ ਸਿੰਘ ਹੋਰੀਂ ਤਿੰਨ ਭਾਈ, ਚੰਗਾ ਖਾਨਦਾਨ, ਕੰਮ-ਕਾਜ ਤੇ ਜ਼ਮੀਨ ਪੱਖੋਂ ਸਭ ਖੁੱਲ੍ਹ ਸੀ। ਤਿੰਨੇ ਭਾਈ ਅਲੱਗ ਵੀ ਹੋ ਗਏ ਸਨ। ਸਭ ਦੇ ਘਰ ਰੱਬ ਦੀ ਕਿਰਪਾ ਨਾਲ ਵਾਰੇ ਨਿਆਰੇ ਸਨ। ਰਾਮ ਸਿੰਘ ਦੇ ਆਪਣੇ ਵੀ ਦੋ ਮੁੰਡੇ ਸਨ। ਉਹ ਪੋਤੇ-ਪੋਤੀਆਂ ਵਾਲਾ ਸੀ। ਬਸ ਉਸ ਵਿੱਚ ਇੱਕ ਹੀ ਘਾਟ ਸੀ ਕਿ ਉਹ ਹਰ ਗੱਲ ਵਿੱਚ ਆਪਣਾ ਨਹੁੰ ਅੜਾ ਕੇ ਬਹਿ ਜਾਂਦਾ। ਕਦੇ-ਕਦੇ ਤਾਂ ਲੋਕ ਉਸ ਤੇ ਜਾਣ ਬੁੱਝ ਕੇ ਸਵਾਦ ਲੈਣ ਦੇ ਮਾਰੇ ਐਵੇਂ ਗੱਲਾਂ ਦਾ ਕੜਾਹ ਕਰਨ ਲੱਗ ਪੈਂਦੇ।
ਰੋਟੀ ਪਾਣੀ ਛਕ ਖੇਤਾਂ ਵਿੱਚ ਗੇੜਾ ਮਾਰ ਰਾਮ ਸਿਉਂ ਦਰਵਾਜ਼ੇ ਜ਼ਰੂਰ ਪਹੁੰਚਦਾ, ਜਿੱਥੇ ਪਿੰਡ ਦੇ ਵੱਡੇ ਛੋਟਿਆਂ ਦੀ ਢਾਣੀ ਜੁੜੀ ਹੁੰਦੀ। ਗੰਜਿਆਂ ਦਾ ਕੈਲੀ ਤੇ ਬੋਕਾਂ ਦਾ ਕਾਕਾ ਉਸ ਨਾਲ ਪੰਗੇ ਜ਼ਰੂਰ ਲੈਂਦੇ। ਕਦੇ-ਕਦੇ ਨਵੀਂ ਮੁੰਡੀਰ ਵੀ ਉਸ ਨੂੰ ਕਿਸੇ ਨਾ ਕਿਸੇ ਗੱਲ 'ਤੇ ਛੇੜ ਲੈਂਦੀ। ਰਾਮ ਸਿਉਂ ਅਜਿਹੀ ਕਹਾਣੀ ਘੜਦਾ ਕਿ ਪਹਿਲੀ ਵਾਰ ਸੁਣਨ ਵਾਲਾ ਸੱਚ ਮੰਨ ਜਾਂਦਾ। ਉਸ ਦੀਆਂ ਮਨ-ਘੜਤ ਕਹਾਣੀਆਂ ਕਰਕੇ ਕੋਈ ਉਸ ਨੂੰ ਰਾਮ ਗੱਪੀ ਤੇ ਕੋਈ ਉਸ ਨੂੰ ਐ ਕਿਵੇਂ ਕਹਿੰਦਾ। ਪਿੰਡ ਵਿੱਚ ਰਾਮ ਐ ਕਿਵੇਂ ਕਹਿ ਕੇ ਉਹਦੀ ਅੱਲ ਪਾਈ ਹੋਈ ਸੀ। ਕਣਕਾਂ ਬੀਜੀਆਂ ਜਾ ਚੁੱਕੀਆਂ ਸਨ। ਕੋਈ-ਕੋਈ ਪਾਣੀ ਲਾਉਣ ਲੱਗ ਪਿਆ ਸੀ। ਗੰਨੇ ਦੀ ਵਢਾਈ ਅਜੇ ਸ਼ੁਰੂ ਨਹੀਂ ਹੋਈ ਸੀ। ਵਿਆਹ ਸਾਹੇ ਦੀ ਖਰੀਦ ਚੱਲ ਰਹੀ ਸੀ। ਰਾਮ ਸਿਉਂ ਖੇਤੀਂ ਗੇੜਾ ਮਾਰ ਦਰਵਾਜ਼ੇ ਆ ਢੁਕਿਆ। ਆਪਣੀ ਆਦਤ ਮੁਤਾਬਕ ਉਸ ਨੇ ਚੁਫੇਰੇ ਦੇਖਿਆ। ਚੱਲਦੀ ਤਾਸ਼ ਦੀ ਬਾਜ਼ੀ 'ਚ ਕੋਈ ਨਵਾਂ ਮੁੰਡਾ ਰਾਮ ਸਿਉਂ ਵੱਲ ਵੇਖ ਕੇ ਆਪ ਮੁਹਾਰੇ ਬੋਲਣ ਲੱਗਾ, "ਬਈ ਲੋਕ ਚਾਹੇ ਕਿੰਨਾ ਵੀ ਕਹਿਣ, ਰੇਲ ਗੱਡੀ ਦੇ ਇੰਜਣ ਤੋਂ ਤਾਂ ਨਹੀਂ ਕੋਈ ਤਕੜਾ, ਬਈ ਬਾਹਲਾ ਜ਼ੋਰ ਹੁੰਦਾ।" ਪੱਤੇ 'ਤੇ ਪੱਤੇ ਮਾਰਦਾ ਕੋਈ ਬੋਲਿਆ, "ਲੈ ਐਂ ਕਿਵੇਂ ਰੇਲ ਦਾ ਇੰਜਣ ਤਕੜਾ?" ਕਹਿੰਦੇ ਰਾਮ ਸਿਉਂ ਨੇ ਡੱਕਾ ਚੁੱਕਿਆ ਤੇ ਚੌਂਕੜੀ 'ਤੇ ਡੱਕੇ ਨਾਲ ਪੱਤੇ ਪਰ੍ਹਾਂ ਕਰਕੇ ਬੈਠਦਾ ਬੋਲਿਆ, "ਰੇਲ ਦਾ ਇੰਜਣ ਤਾਂ ਕੁਛ ਨਹੀਂ, ਸਾਡੇ ਬੀਰਕੋ ਤੋਂ ਲਿਆਂਦੀ ਮੱਝ ਨੇ ਕੱਟਾ ਦਿੱਤਾ। ਮੇਰੇ ਬਾਪੂ ਜੀ ਨੇ ਬਹੁਤ ਪਿਆਰ ਨਾਲ ਪਾਲਿਆ। ਇੰਨਾ ਤਕੜਾ ਨਿਕਲਿਆ ਕਿ ਕੱਦ ਦੇਖ ਕੇ ਲੋਕ ਅਸ਼-ਅਸ਼ ਕਰ ਉੱਠਦੇ। ਦੋ ਬੰਦੇ ਤਾਂ ਉਹਨੂੰ ਫੜ ਕੇ ਪਾਣੀ ਪਿਲਾਉਂਦੇ। ਨੱਥਾਂ ਦਾ ਤਾਂ ਉਹ ਜਮੀਂ ਦੁੱਖ ਨਾ ਮੰਨਦਾ। ਇੰਨਾ ਤਕੜਾ ਮੈਂ ਨਹੀਂ ਦੇਖਿਆ। ਇੱਕ ਵਾਰੀ ਭਾਈ ਸਾਡੇ ਸੀਰੀਆਂ ਤੋਂ ਝੋਟਾ ਖੁੱਲ੍ਹ ਗਿਆ। ਹੁਣ ਵਾਂਗੂ ਅੱਗੇ ਉੜੋਕਣ ਨਹੀਂ ਲੱਗੇ ਤੀ ਲੀਹ 'ਤੇ। ਬੱਸ ਝੋਟਾ ਭੱਜ ਕੇ ਰੇਲ ਦੀ ਲੀਹ ਦੇ ਵਿੱਚ ਆ ਗਿਆ। ਇੱਧਰੋਂ ਗੱਡੀ ਆ ਗਈ। ਸੀਰੀ ਬਥੇਰਾ ਅੱਗੇ ਹੋ ਕੇ ਡਰਾਉਣ ਕਿ ਪਾਸੇ ਹੋ ਜੇ। ਕੁਦਰਤ ਦਾ ਕਰਮ, ਰੇਲ ਆਪਣੀਆਂ ਚੀਕਾਂ ਮਾਰੇ, ਝੋਟਾ ਆਪ ਰੰਭੇ। ਦੇਖਣ ਵਾਲੇ ਦੱਸਦੇ ਨੇ ਵੀ ਜਦੋਂ ਝੋਟੇ ਨੇ ਰੇਲ ਨੂੰ ਭੱਜ ਕੇ ਟੱਕਰ ਮਾਰੀ, ਰੇਲ ਗੱਡੀ ਦਾ ਇੰਜਣ ਛੱਕ-ਛੱਕ ਕਰਦਾ ਥਾਂ 'ਤੇ ਬੰਦ ਕਰਤਾ। ਬੱਸ ਫਿਰ ਬੰਦਿਆਂ ਨੇ ਇਕੱਠੇ ਹੋ ਕੇ ਝੋਟਾ ਘੇਰਿਆ। ਐਨਾ ਜ਼ੋਰ ਤੀ ਸਾਡੇ ਝੋਟੇ 'ਚ।" ਕਹਿੰਦੇ ਰਾਮ ਸਿਉਂ ਨੇ ਮੁੱਛਾਂ 'ਤੇ ਹੱਥ ਫੇਰਿਆ। "ਲੈ ਤਾਇਆ, ਕਿਉਂ ਛੱਡੀ ਜਾਨਾਂ? ਚਾਰ ਤਾਂ ਤੁਹਾਡੇ ਕੋਲ ਮਾੜਚੂ ਜਿਹੀਆਂ ਮੱਝਾਂ ਨੇ। ਕਿਹੜੇ ਝੋਟੇ ਸੀ ਤੁਹਾਡੇ?" ਕਹਿੰਦੇ ਜੋਗੀ ਨੇ ਟਕੋਰ ਮਾਰੀ। "ਲੈ ਤੂੰ ਸੱਚ ਨਹੀਂ ਮੰਨਦਾ, ਕਦੇ ਕੱਖ ਪਾਏ ਨੇ ਡੰਗਰਾਂ ਨੂੰ? ਵੱਡੇ ਨਗੌਰੀ ਨੇ।" ਕਹਿੰਦੇ ਰਾਮ ਸਿਉਂ ਨੇ ਕੱਪੜੇ ਝਾੜੇ ਤੇ ਤੁਰ ਪਿਆ। ਉਹਦੇ ਜਾਣ ਪਿੱਛੋਂ ਕਾਫ਼ੀ ਚਿਰ ਝੋਟੇ ਦੀ ਚਰਚਾ ਚੱਲਦੀ ਰਹੀ। ਸਮਾਂ ਆਪਣੀ ਚਾਲ ਚੱਲਦਾ ਜਾ ਰਿਹਾ ਸੀ। ਪਿੰਡ ਵਿੱਚ ਚੰਗੀਆਂ ਮੰਦੀਆਂ ਘਟਨਾਵਾਂ ਘਟਦੀਆਂ। ਹਰ ਵਾਰੀ ਕੋਈ ਨਾ ਕੋਈ ਨਵੀਂ ਗੱਲ ਸੁਣਾ ਰਾਮ ਸਿਉਂ ਸਭ ਦਾ ਦਿਲ ਰਾਈਂ ਰੱਖਦਾ। ਪਿੰਡ ਵਿੱਚ ਜੱਗੋਂ ਤੇਰ੍ਹਵੀਂ ਗੱਲ ਹੋ ਗਈ ਸੀ। ਜਿਉਣੇ ਬੇਲਦਾਰ ਨੇ ਆਪਣੇ ਮੁੰਡੇ ਦਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ। ਸਾਰੀ ਉਮਰ ਦੀ ਖੱਟੀ ਕਮਾਈ ਨਾਲ ਉਸਨੇ ਕੋਈ ਕਸਰ ਨਹੀਂ ਛੱਡੀ ਸੀ। ਸ਼ਰੀਫ਼ ਤੇ ਇਮਾਨਦਾਰ ਪਰਿਵਾਰ ਨਾਲ ਅਲੋਕਾਰੀ ਗੱਲ ਹੋ ਗਈ ਸੀ। ਚਾਰ ਮਹੀਨੇ ਵੱਸ ਕੇ ਉਹਦੀ ਨੂੰਹ ਕਿਸੇ ਨਾਲ ਭੱਜ ਗਈ।
ਆਸੇ-ਪਾਸੇ ਬਥੇਰੇ ਹੱਥ ਪੈਰ ਮਾਰੇ, ਕਿਤੇ ਕੋਈ ਖੁਰਾ ਖੋਜ ਨਹੀਂ ਲੱਭਿਆ ਸੀ। ਪਿੰਡ ਦੀ ਸੱਥ ਢਾਣੀਆਂ ਤੋਂ ਹੁੰਦੀ ਗੱਲ ਚੁਫੇਰੇ ਫੈਲ ਗਈ ਸੀ। ਅਜਿਹੇ ਮੌਕੇ ਰਾਮ ਸਿਉਂ ਨੂੰ ਗੱਲ ਚਟਕਾਰੇ ਲੈ ਕੇ ਸੁਣਾਉਣਾ ਆਪਣੇ ਆਪ ਵਿੱਚ ਹੀ ਵਿਲੱਖਣ ਕੰਮ ਸੀ। ਗੱਲ ਤੁਰਦੀ ਪਰ ਕਿਸੇ ਸਿਰੇ ਨਾ ਲੱਗਦੀ। ਸਭ ਆਪੋ ਆਪਣੇ ਵਾਹਣ ਬਣਾ ਕੇ ਆਪਣਾ ਆਪਣਾ ਪਾਣੀ ਛੱਡਣ ਵਾਲੀ ਗੱਲ ਕਰ ਰਹੇ ਸਨ। ਦਰਵਾਜ਼ੇ ਬੈਠੇ ਰਾਮ ਸਿਉਂ ਨੇ ਫੇਰ ਗੱਲ ਤੋਂ ਪਰਦਾ ਚੁੱਕਿਆ। ਐ ਕਿਵੇਂ ਭੱਜ ਜੂ? ਡੰਡਾ ਤਕੜਾ ਚਾਹੀਦਾ। ਮਾਪਿਆਂ ਦੀ ਘੂਰ ਤੇ ਰੋਹਬ ਹੋਵੇ, ਕੀ ਮਜਾਲ ਆ ਕੁੜੀ ਕੱਤਰੀ ਘਰੋਂ ਪੈਰ ਕੱਢ ਜੇ। ਕਹਿੰਦੇ ਨੇ ਸੋਟੀ ਨੂੰ ਠਕੋਰਿਆ। ਐ ਨੀ ਤਾਇਆ, ਆਪਾਂ ਸਾਰੇ ਧੀਆਂ ਭੈਣਾਂ ਵਾਲੇ ਆਂ, ਕੋਈ ਨੀ ਪਤਾ ਕਦੋਂ ਪੈਰ ਚੱਕਰ ਪੈ ਜੇ, ਬਾਹਲਾ ਮਾਣ ਨਹੀਂ ਕਰੀਦਾ। ਜੈਲੇ ਨੇ ਗੱਲ ਨੂੰ ਮੋੜਾ ਪਾਇਆ। ਐ ਕਿਵੇਂ? ਮੈਂ ਦੱਸਦਾ ਗੱਲ ਕੀ ਤੀ। ਮੈਂ ਆਪਣੇ ਪਿੰਡ ਵਾਲੇ ਅੱਡੇ ਤੇ ਪਟਿਆਲੇ ਨੂੰ ਬੱਸ ਚੜ੍ਹਨ ਲਈ ਬੈਠਾ ਸੀ। ਇੱਕ ਰਾਹੀ ਸਾਈਕਲ ਤੇ ਦਮ ਲੈਣ ਲਈ ਰੁਕਿਆ। ਉਹ ਦੱਸ ਕੇ ਗਿਆ, ਕਹਿੰਦਾ ਵੀ ਕੁੜੀ ਤਾਂ ਪਹਿਲਾਂ ਹੀ ਮਾੜੀ ਤੀ, ਵਹਿਬਤੀ ਲਾਣਾ ਪੂਰਾ, ਬਸ ਪਤਾ ਨਹੀਂ ਕਿਵੇਂ ਵਸ ਰਹੀ ਆ, ਕਿਸੇ ਹੋਰ ਮੁੰਡੇ ਨਾਲ ਅਟੀ ਸਟੀ ਤੀ। ਬਸ ਆਹ ਦੇਖ ਲਓ, ਚਾੜ੍ਹ ਗਈ ਚੰਨ। ਮੈਨੂੰ ਤਾਂ ਦੋ ਮਹੀਨੇ ਪਹਿਲਾਂ ਪਤਾ ਤੀ, ਊਂ ਕਿਸੇ ਨੂੰ ਮੈਂ ਦੱਸਿਆ ਨਹੀਂ। ਕਹਿੰਦੇ ਨੇ ਸਾਰੀ ਗੱਲ ਮੁਕਾ ਤੀ। ਤਾਇਆ ਕਿਉਂ ਪਿੱਪਲ ਦੀਆਂ ਜੜ੍ਹਾਂ ਵਾਂਗੂ ਥਾਂ-ਥਾਂ ਸਿਰ ਕੱਢੀ ਜਾਂਦਾ? ਕੁਝ ਆਪਣੀ ਉਮਰ ਦਾ ਵੀ ਲਿਹਾਜ਼ ਕਰ ਲਿਆ ਕਰ। ਦੱਸੀ ਜਾਨਾਂ, ਕਿਹੜਾ ਗੱਲਾਂ ਕਰਦਾ ਕਿਸੇ ਦੀ ਧੀ ਪੁੱਤ ਦੀਆਂ। ਕਹਿੰਦੇ ਕੇਸਰ ਮਹਿੰਗੇ ਨੇ ਚੁੱਪ ਕਰਾਇਆ। ਕੇਸਰ ਨੂੰ ਮਹਿੰਗਾ ਅੱਲ ਵੀ ਦਰਵਾਜ਼ੇ ਪਾਈ ਸੀ। ਉਹ ਹਰ ਗੱਲ ਨਾਲ ਨਾ ਬਈ ਸੌਦਾ ਮਹਿੰਗਾ ਕਹਿ ਕੇ ਹਰੇਕ ਗੱਲ ਨੂੰ ਮੋੜਦਾ ਸੀ। ਸਰਪੰਚੀ ਦੀਆਂ ਚੋਣਾਂ ਆ ਗਈਆਂ ਸਨ। ਰਾਜਨੀਤੀ ਪਿੰਡਾਂ ਵਿੱਚ ਆਪਣਾ ਘਰ ਕਰ ਗਈ ਸੀ। ਇਸ ਹਵਾ ਤੋਂ ਸੰਦਲੀ ਖੇੜਾ ਕਿਵੇਂ ਵਾਂਝਾ ਰਹਿ ਸਕਦਾ ਸੀ? ਸੱਥ ਵਾਲੀ ਢਾਣੀ ਵਿੱਚ ਉਵੇਂ ਹੀ ਹਾਸਾ ਠੱਠਾ ਚੱਲਦਾ ਸੀ। ਬਸ ਫਰਕ ਇਹ ਪੈ ਗਿਆ ਸੀ ਕਿ ਉੱਥੇ ਬਾਕੀ ਗੱਲਾਂ ਬੰਦ ਤੇ ਇਕੱਲੀਆਂ ਵੋਟਾਂ ਬਾਰੇ ਚਰਚਾ ਚੱਲਦੀ ਸੀ। ਦੋ ਕੋਣਾ ਸਿੱਧਾ ਮੁਕਾਬਲਾ ਹੋਣ ਕਰਕੇ ਕਾਂਟੇ ਦੀ ਟੱਕਰ ਸੀ। ਇੱਕ ਪਾਸੇ ਰਾਮ ਸਿਉਂ ਦੇ ਸ਼ਰੀਕੇ ਵਿੱਚੋਂ ਕੁਲਦੀਪ ਪ੍ਰਧਾਨ ਚੋਣ ਲੜ ਰਿਹਾ ਸੀ, ਦੂਜੇ ਪਾਸੇ ਬਾਬੂਆਂ ਦਾ ਗੋਪੀ ਉਮੀਦਵਾਰ ਸੀ। ਦੋਵੇਂ ਹੀ ਚੰਗੇ ਘਰਾਂ ਦੇ ਸਾਫ਼ ਤੇ ਨੇਕ ਦਿਲ ਇਨਸਾਨ ਸਨ। ਕੁਲਦੀਪ ਪਹਿਲਾਂ ਪਿੰਡ ਦੀ ਕੋਆਪਰੇਟਿਵ ਸੁਸਾਇਟੀ ਦਾ ਪ੍ਰਧਾਨ ਵੀ ਰਹਿ ਚੁੱਕਾ ਸੀ, ਇਸ ਕਰਕੇ ਉਸ ਨੂੰ ਸਾਰੇ ਪ੍ਰਧਾਨ ਹੀ ਕਹਿ ਕੇ ਬੁਲਾਉਂਦੇ ਸਨ, ਜਦਕਿ ਗੋਪੀ ਪੜ੍ਹਿਆ ਲਿਖਿਆ ਤੇ ਸਰਕਾਰੀ ਦਰਬਾਰੇ ਚੰਗੀ ਪਹੁੰਚ ਵਾਲਾ ਬੰਦਾ ਸੀ। ਜਿਵੇਂ-ਜਿਵੇਂ ਵੋਟਾਂ ਨੇੜੇ ਆ ਰਹੀਆਂ ਸਨ, ਪ੍ਰਧਾਨ ਦਾ ਪਲੜਾ ਭਾਰੀ ਲੱਗਣ ਲੱਗ ਪਿਆ ਸੀ। ਸਭ ਨੂੰ ਉਮੀਦ ਸੀ ਕਿ ਕੁਲਦੀਪ ਪ੍ਰਧਾਨ ਬਾਜੀ ਮਾਰ ਲਵੇਗਾ। ਵੋਟਾਂ ਪੈ ਗਈਆਂ, ਹਨੇਰਾ ਹੋ ਗਿਆ, ਵੋਟਾਂ ਦੀ ਗਿਣਤੀ ਹੋ ਰਿਜ਼ਲਟ ਆ ਗਿਆ। ਕੁਲਦੀਪ ਤੇ ਉਸਦੇ ਸਾਥੀ ਚੁੱਪ ਕਰਕੇ ਘਰਾਂ ਨੂੰ ਚਲੇ ਗਏ ਸਨ। ਪੰਜਾਂ ਸੱਤਾਂ ਮਿੰਟਾਂ ਬਾਅਦ ਹੀ ਢੋਲ ਵੱਜ ਗਏ। ਸਖਤ ਮੁਕਾਬਲੇ ਵਿੱਚ ਗੋਪੀ ਜਿੱਤ ਗਿਆ ਸੀ। ਦਰਵਾਜ਼ੇ ਦੀ ਢਾਣੀ ਦੁਬਾਰਾ ਆਪਣੇ ਕੰਮ ਤੇ ਆ ਲੱਗੀ ਸੀ। ਸਰਪੰਚੀ ਦੀਆਂ ਵੋਟਾਂ ਤੇ ਰੋਜ਼ ਚਰਚਾ ਹੁੰਦੀ, ਤਾਸ਼ ਦੀਆਂ ਬਾਜ਼ੀਆਂ ਚੱਲਦੀਆਂ, ਕੋਈ ਵੋਟਾਂ ਤੇ ਹੋਏ ਖਰਚੇ ਦਾ ਫਿਕਰ ਕਰਦਾ। ਰਾਮ ਸਿਉਂ ਵੀ ਵੋਟਾਂ ਦੀ ਹਾਰ ਕਰਕੇ ਕਈ ਦਿਨ ਦਰਵਾਜ਼ੇ ਨਾ ਆਇਆ। ਬਸ ਖੇਤ ਗੇੜਾ ਕੱਢ ਕੇ ਘਰੇ ਆ ਕੇ ਪੈ ਜਾਂਦਾ। ਜਿਸ ਦੇ ਪੈਰ 'ਚ ਭੌਰੀ ਹੋਵੇ ਤੇ ਜੀਭ ਤੇ ਖੁਰਕ ਹੋਵੇ, ਉਹ ਕਦੋਂ ਰਹਿ ਸਕਦਾ? ਵੋਟਾਂ ਤੋਂ ਪੰਜ ਸੱਤ ਦਿਨਾਂ ਬਾਅਦ ਹੀ ਰਾਮ ਸਿਉਂ ਦਰਵਾਜ਼ੇ ਆ ਬੌੜਿਆ।
ਆਪਣੇ ਅੰਦਾਜ਼ ਮੁਤਾਬਕ ਖੂੰਡੇ ਦੇ ਮੁੱਢ ਤੇ ਹੱਥ ਧਰ ਠੋਡੀ ਟਿਕਾ ਕੇ ਸਾਧੂ ਮੁਦਰਾ ਵਿੱਚ ਲੋਕਾਂ ਦੀਆਂ ਗੱਲਾਂ ਸੁਣਨ ਲੱਗ ਪਿਆ। ਉਹ ਆ ਵੀ ਤਾਇਆ, ਤੇਰੇ ਨਾਲ ਤਾਂ ਬੁਰੀ ਹੋਈ, ਐਨੀ ਤਾਂ ਖੇਤ ਪਏ ਗਧੇ ਨਾਲ ਨਾ ਹੋਵੇ, ਕਰਤੇ ਚਿੱਤ। ਮਿੱਠੂ ਫੋਕੀ ਚੌਧਰ ਬੋਲਿਆ। ਪਿੰਡ ਵਿੱਚ ਹਰ ਇੱਕ ਦੀ ਅੱਲ ਪਾਈ ਹੋਈ ਸੀ। ਹਰੇਕ ਦੇ ਸੁਭਾਅ ਮੁਤਾਬਕ ਉਸ ਦਾ ਨਾਂ ਪਕਾਇਆ ਗਿਆ ਸੀ। ਜਿਵੇਂ ਮਿੱਠੂ ਨੂੰ ਫੋਕੀ ਚੌਧਰ ਕਹਿੰਦੇ ਸਨ, ਉਹ ਹਰ ਕੰਮ ਵਿੱਚ ਆਪਣੀ ਟੰਗ ਫਸਾ ਲੈਂਦਾ ਸੀ, ਇਸ ਕਰਕੇ ਉਸ ਦਾ ਨਾਂ ਫੋਕੀ ਚੌਧਰ ਰੱਖਿਆ ਸੀ। ਜਿਹੜੀ ਤੇਰੀ ਮਾਂ ਨਾਲ ਹੋਈ ਤੀ, ਉਹ ਤਾਂ ਤੇਤੋਂ ਦੱਸ ਨਹੀਂ ਹੋਈ, ਵੱਡਾ ਬੀਰਬਲ। ਕਹਿੰਦੇ ਰਾਮ ਸਿਉਂ ਨੇ ਖੂੰਡੇ ਤੋਂ ਮੂੰਹ ਚੁੱਕਿਆ ਤੇ ਚੌਂਕੜੀ ਤੇ ਜਾ ਬੈਠਿਆ। ਕਿਹੜੀ ਹੋਈ ਤੀ ਤਾਇਆ? ਕੋਈ ਬੰਦਿਆਂ ਚੋਂ ਬੋਲਿਆ। ਹੋਣਾ ਕੀ ਤੀ, ਲੈ ਸੁਣੋ। ਜਦੋਂ ਇਹਦੀ ਮਾਂ ਮੁਕਲਾਵੇ ਆਈ, ਉਦੋਂ ਰਾਤ ਗੱਡਿਆਂ ਵਿੱਚ ਜਾਣ ਜਾਂਦੀ ਤੀ। ਬਸ ਫਿਰ ਡੋਲੀ ਵਿੱਚ ਆਉਂਦੀ ਇਹਦੀ ਮਾਂ ਨੂੰ ਹਾਜਤ ਆਈ, ਰਾਤ ਰੋਕਿਆ ਗਿਆ, ਝਾੜਾਂ ਵਿੱਚ ਜਾ ਬੈਠੀ। ਲੰਘਦੇ ਰਾਹੀ ਕਹਿਣ ਬਈ ਆਹ ਕੋਈ ਫੁਲਕਾਰੀ ਝਾੜਾਂ ਤੇ ਪਾ ਕੇ ਛੱਡ ਗਿਆ। ਪਾਣੀ ਦਾ ਕੋਈ ਪ੍ਰਬੰਧ ਨਹੀਂ ਤੀ। ਬਸ ਫਿਰ ਪਾਣੀ ਦਾ ਕੀ ਕਰਨਾ, ਚੱਲਣ ਦੇ ਘੀਸੀ। ਆਹ ਬੋਲੀ ਉਦੋਂ ਬਣੀ ਤੀ। ਕਹਿੰਦੇ ਨੇ ਗੱਲ ਮੁਕਾਈ ਤੇ ਚੌਂਕੜੀ ਤੇ ਹਾਸੜ ਮੱਚ ਗਈ। ਮੈਂ ਇੱਟ ਮਾਰੂ ਤੇਰੇ, ਐਵੇਂ ਭੌਂਕੀ ਜਾਂਦਾ ਕੁੱਤੇ ਵਾਂਗੂ। ਮਿੱਠੂ ਉੱਠਣ ਲੱਗਾ ਤਾਂ ਦੋ ਬੰਦਿਆਂ ਨੇ ਫੜ ਕੇ ਬਿਠਾਇਆ। ਪੁੱਤ, ਜੇ ਕਹਿਣੀ ਆ ਤਾਂ ਸੁਣਨੀ ਵੀ ਸਿੱਖ ਲਾ, ਐਵੇਂ ਕੱਦੂ 'ਚ ਡੰਡਾ ਨਹੀਂ ਫਸਾਈਂਦਾ। ਕਹਿੰਦੇ ਰਾਮ ਸਿਉਂ ਨੇ ਪੱਲਾ ਝਾੜਿਆ। ਨਾ ਤਾਇਆ, ਫਿਰ ਪ੍ਰਧਾਨ ਦੀ ਚੜ੍ਹਾਈ ਤਾਂ ਕਿੰਨੀ ਤੀ, ਹਾਰੇ ਕਿਵੇਂ? ਨਿਰਭੈ ਡਕੋ ਡੱਕ ਨੇ ਸਹਿਜ ਨਾਲ ਪੁੱਛਿਆ। ਨਿਰਭੈ ਨੂੰ ਡਕੋ ਡੱਕ ਤਾਂ ਕਹਿੰਦੇ ਸੀ ਕਿਉਂਕਿ ਹਮੇਸ਼ਾ ਹੀ ਖਾਣ ਦੀ ਗੱਲ ਕਰਦਾ, ਕੰਮਕਾਰ ਕੋਈ ਨਹੀਂ ਕਰਦਾ ਸੀ। ਬਸ ਕੋਈ ਲੰਗਰ ਹੋਵੇ ਜਿੱਥੇ ਮੁਫਤ ਖਾਣ ਨੂੰ ਮਿਲੇ, ਪੂਰੀ ਤਰ੍ਹਾਂ ਰੱਜ ਕੇ ਬੋਲਦਾ, ਬਈ ਅੱਜ ਤਾਂ ਟੈਂਕੀ ਡਕੋ ਡੱਕ ਹੋ ਗਈ। ਇਸ ਕਰਕੇ ਅੱਲ ਡਕੋ ਡੱਕ ਪਾਈ ਸੀ ਨਿਰਭੈ ਦੀ। ਲੈ ਸੁਣੋ, ਗੋਪੀ ਦੀ ਮਾਂ ਹਜ਼ੂਰੋ ਨਾਂ ਦੀ ਹਜ਼ੂਰੋ ਆ, ਅੰਦਰੋਂ ਤਾਂ ਉਹ ਚਾਣਕਿਆ ਵਰਗੀ ਆ। ਉਹਦੇ ਮਾਪਿਆਂ ਦੇ ਕੋਈ ਔਲਾਦ ਨਾ ਹੋਈ। ਉਹਨਾਂ ਹਜ਼ੂਰ ਸਾਹਿਬ ਜਾ ਕੇ ਸੁੱਖਣਾ ਸੁਖੀ ਤਾਂ ਹਜ਼ੂਰ ਕੌਰ ਹੋਈ। ਤਾਂ ਹੀ ਤਾਂ ਇਹਦਾ ਨਾਂ ਹਜ਼ੂਰ ਕੌਰ ਰੱਖਿਆ ਵੀ ਹਜ਼ੂਰ ਸਾਹਿਬ ਦੀ ਅਰਦਾਸ ਨਾਲ ਹੋਈ ਆ। ਫਿਰ ਇਹਦੇ ਦੋ ਭਾਈ ਹੋਏ, ਵੱਡਾ ਹਜ਼ੂਰਾ ਤੇ ਛੋਟਾ ਹਜ਼ੂਰਾ। ਜੇ ਯਕੀਨ ਨਹੀਂ ਤਾਂ ਜਾ ਕੇ ਪੁੱਛ ਲਓ ਨਵੇਂ ਪਿੰਡ ਤੋਂ। ਕਹਿੰਦੇ ਰਾਮ ਸਿਉਂ ਨੇ ਹਜ਼ੂਰ ਕੌਰ ਦਾ ਇਤਿਹਾਸ ਫਰੋਲ ਦਿੱਤਾ। ਤਾਂ ਆਪਾਂ ਕੀ ਲੈਣਾ, ਕੋਈ ਕਿੱਥੇ ਜੰਮੇ, ਤੂੰ ਸਰਪੰਚੀ ਦੀ ਗੱਲ ਕਰ, ਤਰਸੇਮ ਨੇ ਕਿਹਾ। ਭਾਈ ਹਜ਼ੂਰੋ ਸਵੇਰੇ ਸਵੇਰੇ ਗੁਰਦੁਆਰੇ ਜਾਂਦੀ, ਨਾਲ ਚਾਰ ਲੋੜਕੂ ਘਰਾਂ ਦੇ ਮਿਲ ਆਉਂਦੀ। ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ ਵੀ ਉਹ ਲੋਕਾਂ ਦੇ ਘਰੇ ਇਕੱਲੀ ਹੀ ਪੈਸੇ ਵੰਡ ਗਈ, ਵੋਟਾਂ ਖਰੀਦੀਆਂ ਗਈਆਂ, ਤਾਂ ਹੀ ਵੋਟਾਂ ਵਾਲੇ ਦਿਨ ਅੱਗੇ ਫਿਰਦੀ ਤੀ ਜਿਵੇਂ ਕੋਈ ਵਿਆਹ 'ਚ ਮੇਲਣ ਹੋਵੇ। ਪਤੰਦਰ ਦੀ ਵਾਹਿਗੁਰੂ ਵਾਹਿਗੁਰੂ ਕਹਿੰਦੀ ਪਿੰਡ ਦੇ ਸਾਰੇ ਪਾਛੂ ਘਰਾਂ ਵਿੱਚ ਪ੍ਰਸ਼ਾਦ ਵੰਡ ਗਈ। ਤਾਂ ਹਾਰੇ ਭਾਈ, ਅਸੀਂ ਤਾਂ ਸੱਚ ਤੇ ਖੜੇ ਤੀ, ਸਾਨੂੰ ਕੀ ਪਤਾ ਤੀ ਵੀ ਸੂਸਨੀ ਕਿੱਥੇ ਮਘੋਰਾ ਕਰ ਗਈ। ਰਾਮ ਸਿਉਂ ਨੇ ਚਿੰਤਾ ਕੀਤੀ। ਐਵੇਂ ਕਿਉਂ ਕਿੱਕਰਾਂ ਤੇ ਆਂਡੇ ਦਿੰਦਾ ਫਿਰਦਾ? ਇਹ ਕਿਉਂ ਨਹੀਂ ਕਹਿੰਦਾ ਵੀ ਅਗਲੇ ਨੇ ਬੂਥੀ ਧਰਤੀ 'ਚ ਗੱਡਤੀ? ਮਿੱਠੂ ਨੇ ਆਪਣਾ ਅੰਦਰਲਾ ਗੁੱਸਾ ਕੱਢਿਆ।
ਤੂੰ ਚੁੱਪ ਕਰ ਜਾ ਪੁੱਤ, ਝਾੜਾਂ ਤੇ ਫੁਲਕਾਰੀਆਂ ਵਾਲਿਆ। ਦੋਸੜੇ ਵਾਲੀ ਜੇ ਮੈਂ ਗੱਲ ਦੱਸਤੀ, ਬਸ ਚੁੱਪ ਹੀ ਕਰ ਜਾ। ਕਹਿੰਦੇ ਰਾਮ ਸਿਉਂ ਫੇਰ ਚੁੱਪ ਕਰ ਗਿਆ। ਤੂੰ ਕਿਸੇ ਨੂੰ ਪਿੰਡ 'ਚ ਛੱਡਿਆ? ਕੋਈ ਬੁੜੀ ਕੁੜੀ ਸਭ ਦੀਆਂ ਗੱਲਾਂ, ਤੂੰ ਕਿਹੜਾ ਨਜੂਮੀ ਆ ਵੀ ਤੈਨੂੰ ਸਭ ਪਤਾ? ਦੇਣੀਆਂ ਪੈਂਦੀਆਂ ਨੇ ਇੱਥੇ ਤਾਇਆ ਝੂਠੀਆਂ ਗੱਲਾਂ, ਐਵੇਂ ਨਹੀਂ ਕਿਸੇ ਦੀ ਧੀ ਭੈਣ ਤੇ ਉਂਗਲ ਚੱਕੀ ਦੀ, ਕਹਿ ਕੇ ਮਿੱਠੂ ਨੇ ਪਰਾਂ ਥੁੱਕਿਆ। ਤੂੰ ਢਕਿਆ ਰਹਿ, ਤੇਰੇ ਬਾਰੇ ਸਭ ਪਤਾ, ਕੰਧਾਂ ਤੇ ਚੜ੍ਹਦੇ ਦੇ ਇੱਟ ਮਾਰੀ ਤੀ, ਕਹਿੰਦੇ ਰਾਮ ਸਿਉਂ ਨੇ ਮਿੱਠੂ ਦਾ ਅੰਦਰਲਾ ਭੇਤ ਰੱਖਿਆ। ਤੂੰ ਆਪਣੇ ਮਧਾਣੀ ਚੀਰਾ ਨਾ ਪਵਾ ਲਈ, ਮੈਂ ਲਿਹਾਜ਼ ਕਰਦਾ ਵੀ ਬਾਬਿਆਂ ਵਰਗਾ ਧੌਲ ਦਾੜ੍ਹੀ ਆ, ਕਹਿੰਦੇ ਮਿੱਠੂ ਨੇ ਅੱਖਾਂ ਕੱਢੀਆਂ। ਇਹਦੇ ਤਾਂ ਪਹਿਲਾਂ ਹੀ ਮੱਥੇ ਤੇ ਟੱਕ ਦਾ ਨਿਸ਼ਾਨ ਐ, ਹੋਰ ਕੀ ਪਾਵੇਂਗਾ? ਕੋਈ ਬੋਲਿਆ। ਕੋਈ ਐਵੇਂ ਲੱਲੂ ਪੱਜੂ ਨਿਸ਼ਾਨ ਨਹੀਂ, ਇਹ ਸੂਰਮਗਤੀ ਦਾ ਟੱਕ ਆ, ਐਵੇਂ ਕੰਧਾਂ ਕੌਲਿਆਂ 'ਚ ਲੱਗ ਕੇ ਨਹੀਂ ਪਵਾਇਆ, ਕਹਿੰਦੇ ਰਾਮ ਸਿਉਂ ਨੇ ਸਿਰ ਉੱਚਾ ਕਰ ਦਾੜ੍ਹੀ ਤੇ ਹੱਥ ਫੇਰਿਆ। ਤਾਇਆ ਦੱਸ ਫਿਰ, ਆਹ ਤੁਹਾਡੇ ਝੋਟੇ ਵਰਗਾ ਫੂਲ ਕਿਸਨੇ ਪਾਇਆ ਤੀ? ਨਿਰਭੈ ਡਕੋ ਡਕ ਬੋਲਿਆ। ਅਸੀਂ ਭਾਈ ਕੇਰਾਂ ਨਾਭੇ ਗਏ ਰਾਮਲੀਲਾ ਦੇਖਣ, ਉੱਥੇ ਕੋਈ ਮਿੰਨਾ ਬਦਮਾਸ਼ ਹੁੰਦਾ ਤੀ, ਅਸੀਂ ਚਾਰ ਜਾਣੇ। ਉਹ ਪਤੰਦਰ ਕਹਿੰਦਾ ਵੀ ਜੇ ਰਾਮਲੀਲਾ ਦੇਖਣੀ ਆ ਤਾਂ ਪੈਸੇ ਦੇ ਕੇ ਜਾਓ। ਧੱਕੇ ਨਾਲ ਪੈਸੇ ਮੰਗੇ, ਲੋਕ ਪੈਸੇ ਦੇਈ ਜਾਣ। ਬਸ ਆਪਾਂ ਕਿਹਾ, ਤੂੰ ਕੌਣ ਆ ਓਏ? ਉਹਨੇ ਲੈਂਦੇ ਨੇ ਮੇਰੇ ਮੱਥੇ 'ਚ ਲੋਹੇ ਦਾ ਸਰੀਆ ਮਾਰਿਆ, ਰੱਤ ਦੀ ਤਤੀਰੀ ਮੱਥੇ 'ਚੋਂ ਫੁੱਟ ਨੱਕ ਨੂੰ ਹੋ ਤੁਰੀ। ਬਸ ਫੇਰ ਭਾਈ ਅਸੀਂ ਚਾਰੇ ਕਰਕੇ ਪਿੱਠਾਂ ਖੜ੍ਹ ਗਏ ਇੱਕ ਦੂਜੇ ਵੱਲ। ਉਹ ਪਤੰਦਰ ਪੰਦਰਾਂ ਜਾਣੇ, ਫਿਰ ਵੱਡੇ ਬਦਮਾਸ਼ਾਂ ਦੀ ਐਸੀ ਬੱਧਰੀ ਬਣਾਈ ਕਿ ਮੁੜ ਕੇ ਕਦੇ ਨਾਭੇ ਨਹੀਂ ਦਿਖੇ। ਅੱਜ ਵੀ ਰਾਮਲੀਲਾ ਹੁੰਦੀ ਆ, ਕਿਸੇ ਨੇ ਕੋਈ ਪੈਸਾ ਨਹੀਂ ਮੰਗਿਆ, ਕਹਿ ਕੇ ਉਸਨੇ ਆਪਣੀ ਬਹਾਦਰੀ ਦਾ ਸਬੂਤ ਦਿੱਤਾ। ਦਿਨ ਲੰਘ ਰਹੇ ਸਨ, ਰੁੱਤਾਂ ਬਦਲ ਰਹੀਆਂ ਸਨ, ਜੰਮਣੇ ਮਰਨੇ ਲੋਕਾਂ ਦੇ ਹੋ ਰਹੇ ਸਨ, ਉਮਰਾਂ ਢਲ ਰਹੀਆਂ ਸਨ। ਰਾਮ ਸਿਉਂ ਕਈ ਦਿਨਾਂ ਤੋਂ ਕਿਤੇ ਦਿਖਾਈ ਨਹੀਂ ਦਿੱਤਾ ਸੀ। ਚੌਂਕੜੀ ਤੇ ਉਸ ਦੀ ਗੈਰ ਹਾਜ਼ਰੀ ਸਭ ਨੂੰ ਰੜਕਦੀ ਸੀ। ਕੋਈ ਕਹਿੰਦਾ ਬਿਮਾਰ ਹੋ ਗਿਆ ਹੋਣਾ, ਕਈ ਉਸਦੇ ਰਿਸ਼ਤੇਦਾਰੀ 'ਚ ਗਏ ਹੋਣ ਦਾ ਕਿਆਸ ਲਗਾਉਂਦੇ, ਕੋਈ ਉਸਦੇ ਗਾਲੜੀ ਤੇ ਲਾਈ ਬੁਝਾਈ ਵਾਲੀਆਂ ਗੱਲਾਂ ਕਰਕੇ ਉਸ ਨੂੰ ਭੰਡਦਾ। ਤੁਸੀਂ ਭਾਈ ਜਿਵੇਂ ਮਰਜ਼ੀ ਕਹੀ ਜਾਵੋ ਉਹਦੇ ਬਾਰੇ, ਪਰ ਉਹ ਬੰਦਾ ਦਾਨੀ ਤੇ ਅਣਖੀ ਆ, ਸੋਹਣਾ ਬਾਬਾ ਸਾਰਿਆਂ ਨੂੰ ਕਹਿ ਕੇ ਚੁੱਪ ਕਰਾ ਗਿਆ ਸੀ। ਲੈ ਐ ਕਿਵੇਂ ਬਾਬਾ? ਮੇਜਰ ਜੁਗਤੀ ਨੇ ਸੋਹਣ ਬਾਬੇ ਨੂੰ ਕਿਹਾ। ਸਾਰੀ ਚੌਂਕੜੀ ਤੇ ਹਾਸੜ ਮੱਚ ਗਈ ਜਦੋਂ ਮੇਜਰ ਜੁਗਤੀ ਨੇ ਐ ਕਿਵੇਂ ਕਿਹਾ। ਮੇਜਰ ਦਾ ਨਾਂ ਜੁਗਤੀ ਵੀ ਦਰਵਾਜ਼ੇ ਦੀ ਦੇਣ ਸੀ। ਉਹ ਹਰ ਗੱਲ ਵਿੱਚ ਚੱਲ ਲਾਉਨੇ ਆ ਕੋਈ ਜੁਗਤ ਕਹਿ ਕੇ ਗੱਲ ਪੂਰੀ ਕਰਦਾ ਸੀ। ਭਾਈ ਦਾਨੀ ਤਾਂ ਪੂਰਾ, ਪਿੰਡ ਵਿੱਚ ਕੋਈ ਢਾਲ ਹੋਵੇ, ਸਾਂਝਾ ਕੰਮ ਹੋਵੇ, ਉਹ ਅੱਗੇ ਹੋ ਕੇ ਕਰਦਾ। ਜਦ ਵੱਡੇ ਹੜ੍ਹ ਆਏ ਤੀ, ਪੰਦਰਾਂ ਦਿਨ ਉਹਨਾਂ ਦੇ ਘਰ ਲੋਹ ਲੰਗਰ ਚੱਲਿਆ। ਅੱਜ ਕੱਲ੍ਹ ਦੀਆਂ ਦੋ ਘੁੱਟਾਂ ਚਾਹ ਵੇਲੇ ਨੱਕ ਬੁੱਲ੍ਹ ਮਾਰਦੀਆਂ ਨੇ। ਅੱਜ ਵੀ ਵਗ ਜੋ, ਘਰਾਣੇ ਦੀਆਂ ਉਹਦੀਆਂ ਨੂੰਹਾਂ ਚਾਹ ਪਾਣੀ ਪਏ ਬਿਨਾਂ ਨਹੀਂ ਮੋੜਦੀਆਂ, ਕਹਿ ਕੇ ਸੋਹਣੇ ਬਾਬੇ ਨੇ ਰਾਮ ਸਿਉਂ ਦੀਆਂ ਸਿਫਤਾਂ ਦੇ ਪੁਲ ਬੰਨ੍ਹ ਦਿੱਤੇ। ਬਾਬਾ ਜੀ ਫਿਰ ਘਾਟਾ ਵੀ ਕੀ ਐ, ਪਰ ਕਹਿੰਦਾ ਮੇਜਰ ਬੋਲਿਆ। ਨਵਾਂ ਦਿਨ ਚੜ੍ਹਿਆ, ਪਾਠੀ ਨੇ ਚਾਰ ਵਜੇ ਸਪੀਕਰ 'ਚ ਬੋਲਿਆ, "ਉੱਠੋ ਭਾਈ, ਆਪਣੇ ਕੰਮ ਲੱਗੋ।" ਮੁੱਖ ਵਾਕ ਲੈ ਕੇ ਸਪੀਕਰ ਬੰਦ ਕਰ ਦਿੱਤਾ। ਦਿਨ ਚੜ੍ਹਦੇ ਹੀ ਪਿੰਡ ਵਿੱਚ ਖ਼ਬਰ ਫੈਲ ਗਈ ਕਿ ਰਾਮ ਸਿਉਂ ਗੱਡੀ ਦੀ ਲੀਹ ਤੇ ਪਿਆ। ਸਾਰਿਆਂ ਲਈ ਇਹ ਗੱਲ ਅਨੋਖੀ ਸੀ। ਕਿਸੇ ਨੂੰ ਯਕੀਨ ਨਹੀਂ ਸੀ ਕਿ ਰਾਮ ਸਿਉਂ ਐਂ ਕਿਵੇਂ ਕਰ ਸਕਦਾ। ਲੋਕਾਂ ਦਾ ਇਕੱਠ ਹੋਇਆ ਪਿਆ ਸੀ। ਰੇਲ ਦੀ ਲੀਹ ਵਿਚਾਲੇ ਰਾਮ ਸਿਉਂ ਦਾ ਸਰੀਰ ਪਿਆ ਸੀ। ਉਸ ਦੀ ਇੱਕ ਲੱਤ ਪਰ੍ਹਾਂ ਪਟੜੀ ਕੋਲ ਰੋੜਿਆਂ ਤੇ ਪਈ ਸੀ। ਉਸ ਨੇ ਮੱਥੇ ਤੇ ਹੱਥ ਰੱਖਿਆ ਹੋਇਆ ਸੀ। ਖੂਨ ਨਾਲ ਧਰਤੀ ਰੰਗੀ ਹੋਈ ਸੀ। ਗੱਡੀ 'ਚ ਉਹਨੇ ਵੀ ਆਪਣੇ ਝੋਟੇ ਵਾਂਗ ਸਿੱਧੀ ਟੱਕਰ ਮਾਰੀ ਹੋਊ, ਕੋਈ ਬੋਲ ਰਿਹਾ ਸੀ। ਮੱਥੇ ਤੇ ਰੱਖੇ ਹੱਥ ਤੋਂ ਇੰਜ ਲੱਗ ਰਿਹਾ ਸੀ ਜਿਵੇਂ ਉਹ ਆਪਣਾ ਬਹਾਦਰੀ ਵਾਲਾ ਨਿਸ਼ਾਨ ਲੁਕੋ ਰਿਹਾ ਹੋਵੇ। ਪੁਲਿਸ ਆਈ, ਉਹਦੀ ਦੇਹ ਨੂੰ ਲੈ ਗਈ। ਆਥਣ ਪੰਜ ਵਜੇ ਨਾਲ ਉਸ ਦਾ ਸੰਸਕਾਰ ਕਰ ਦਿੱਤਾ। ਦਰਵਾਜ਼ੇ ਦੀ ਢਾਣੀ ਵਿੱਚ ਇਹੀ ਚਰਚਾ ਦਾ ਵਿਸ਼ਾ ਸੀ ਕਿ ਰਾਮ ਸਿਉਂ ਇੰਨਾ ਸਿਰੜੀ ਆਪਣੀ ਜੀਵਨ ਲੀਲਾ ਕਿਉਂ ਸਮਾਪਤ ਕਰ ਗਿਆ। ਐਂ ਕਿਵੇਂ ਕਰ ਗਿਆ ਉਹ ਆਤਮ ਹੱਤਿਆ? ਮੈਂ ਦੱਸਦਾਂ। ਕਹਿੰਦੇ ਮੇਜਰ ਜੁਗਤੀ ਨੇ ਗੱਲ ਤੋਰੀ। ਰਾਮ ਸਿਉਂ ਦੇ ਵੱਡੇ ਮੁੰਡੇ ਦੀ ਕੁੜੀ ਜਿਹੜੀ ਕਾਲਜ ਪੜ੍ਹਦੀ ਸੀ, ਕਿਸੇ ਨਾਲ ਭੱਜ ਗਈ। ਇਹਨਾਂ ਨੇ ਬਹੁਤ ਲੱਭੀ, ਭਾਈ ਮਿਲੀ ਨਹੀਂ। ਪਿੰਡ ਵਿੱਚ ਬਦਨਾਮੀ ਦੇ ਡਰੋਂ ਅਣਖੀ ਰਾਮ ਸਿਉਂ ਝੱਲ ਨਾ ਸਕਿਆ, ਤਾਂ ਉਹਨੇ ਭਾਈ ਇਹ ਹੂਲਾ ਫੱਕਿਆ। ਮੈਨੂੰ ਉਹਨਾਂ ਦੇ ਸੀਰੀ ਨੇ ਦੱਸਿਆ। ਕਹਿੰਦੇ ਮੇਜਰ ਜੁਗਤੀ ਨੇ ਸਾਰੀ ਰਾਮ ਕਹਾਣੀ ਦੱਸੀ, ਜਿਹੜੀ ਗੱਲ ਸੱਚ ਵੀ ਸੀ। ਰਾਮ ਦੀ ਵੱਡੀ ਪੋਤੀ ਚੰਨ ਚਾੜ੍ਹ ਗਈ ਸੀ। ਦਰਵਾਜ਼ੇ ਵਿੱਚ ਫੇਰ ਚੁੰਝ ਚਰਚਾ ਸ਼ੁਰੂ ਹੋ ਗਈ ਕਿ ਰਾਮ ਸਿੰਘ ਮੁੱਕ ਗਿਆ ਤੇ ਹੁਣ ਆਹ ਮੇਜਰ ਜੁਗਤੀ ਐਂ ਕਿਵੇਂ ਜੰਮ ਪਿਆ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।